ਚੱਲ ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ ਚੱਲ ਚੱਲ। ਸਾਡਾ ਅੰਤ ਮਾੜਾ ਕੀਤਾ ਸੀਗਾ ਸਾਨੂੰ।
ਸੱਟ ਦਿੱਤੀ ਕੁੜੀ।
ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ। ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ, ਪ੍ਰੀਤ ਡੈਡੀ, ਕੁੜੀ ਕਿੱਥੇ ਗਈ? ਚਲੀ ਆ ਪ੍ਰੀਤ ਡੈਡੀ, ਪ੍ਰੀਤ ਡੈਡੀ।
ਮਰਨ ਦੇ। ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ।
ਪਿਓ ਨੇ ਆਪਣੀ ਹੀ ਧੀ ਦੇ ਹੱਥ ਬੰਨ੍ਹ ਕੇ ਨਹਿਰ 'ਚ ਧੱਕਾ ਦੇ ਕੇ ਉਸ ਦਾ ਕਤਲ ਕਰ ਦਿੱਤਾ। ਤਾਂ ਕੋਲ ਖੜੀ ਮਾਂ ਰੋਂਦੀ ਰਹੀ ਕਿ ਮੇਰੀ ਬੱਚੀ ਨੂੰ ਬਚਾ ਲਓ। ਤਾਂ ਇਸ ਸੰਬੰਧੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਬੇਰਹਿਮ ਪਿਓ ਨੇ ਖੁਦ ਹੀ ਇਸ ਵੀਡੀਓ ਨੂੰ ਬਣਾਇਆ ਤੇ ਆਪਣੀ ਹੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ। ਤਾਂ ਮਾਂ ਨੂੰ ਪਹਿਲਾਂ ਤਾਂ ਇੰਜ ਲੱਗਿਆ ਜਿਵੇਂ ਪਿਓ ਉਸ ਨੂੰ ਸਿਰਫ ਡਰਾਉਣ ਦੇ ਲਈ ਨਹਿਰ ਦੇ ਕੰਢੇ ਲੈ ਕੇ ਆਇਆ, ਪਰ ਇਸ ਜ਼ਾਲਮ ਪਿਓ ਨੇ ਪਹਿਲਾਂ ਹੀ ਸੋਚ ਕੇ ਰੱਖਿਆ ਸੀ ਕਿ ਮੈਂ ਆਪਣੀ ਧੀ ਮਾਰਨੀ ਹੈ। ਦੱਸ ਦਈਏ ਕਿ ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਪਿਓ ਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਉਸ ਦਾ ਕਤਲ ਕੀਤਾ। ਕਾਰਨ ਸੀ ਕੁੜੀ ਤੇ ਨਾਜਾਇਜ਼ ਸਬੰਧਾਂ ਦਾ ਸ਼ੱਕ। ਤਾਂ ਮਿਲੀ ਜਾਣਕਾਰੀ ਅਨੁਸਾਰ ਇਸ ਸ਼ਖਸ ਦੀਆਂ ਪੰਜ ਧੀਆਂ ਸੀ ਤੇ ਇਹ ਸਭ ਤੋਂ ਵੱਡੀ ਸੀ ਜਿਸ ਨੂੰ ਕਿ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ। ਤਾਂ ਵਾਰਦਾਤ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਕੁੜੀ ਦੀ ਲਾਸ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਪਿਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬੇਰਹਿਮ ਪਿਓ ਨੇ ਆਪਣੀ ਧੀ ਤੇ ਸ਼ੱਕ ਹੋਣ ਤੇ ਹੀ ਉਸ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ। ਤਾਂ ਇਸ ਦੇ ਵੱਲੋਂ ਆਪਣੀ ਧੀ ਦੇ ਹੱਥ ਵੀ ਬੰਨ੍ਹ ਦਿੱਤੇ ਕਿ ਇਹ ਬਚ ਨਾ ਜਾਏ। ਤਾਂ ਇਹ ਬੰਨ੍ਹ ਕੇ ਉਸਦੇ ਹੱਥ ਨਹਿਰ ਦੇ ਕੰਢੇ ਲੈ ਕੇ ਆਉਂਦਾ ਹੈ, ਜਿਸ ਤੋਂ ਬਾਅਦ ਇਹ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਤੋਂ ਸਵਾਲ ਪੁੱਛਦਾ ਹੈ ਕਿ ਸਾਡੇ ਪਿਆਰ 'ਚ ਕੀ ਕਮੀ ਰਹਿ ਗਈ ਸੀ, ਜਿਸ ਤੋਂ ਬਾਅਦ ਮਾਂ ਵੀ ਕੋਲੇ ਖੜੀ ਹੁੰਦੀ ਹੈ। ਤਾਂ ਮਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਕਿ ਇਹ ਸੱਚਮੁੱਚ ਹੀ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇਣ ਲੱਗਿਆ। ਤਾਂ ਜਿਵੇਂ ਹੀ ਉਹ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇਣ ਲੱਗਦਾ ਹੈ ਤਾਂ ਮਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ। ਤਾਂ ਇਸ ਪਿਓ ਨੇ ਧੱਕਾ ਦੇ ਕੇ ਆਪਣੀ ਕੁੜੀ ਨੂੰ ਬਾਏ ਬਾਏ ਵੀ ਕਿਹਾ। ਤਾਂ ਮੌਕੇ ਤੇ ਖੜੀ ਉਸਦੀ ਮਾਂ ਰੋਂਦੀ ਹੈ ਤੇ ਆਪਣੀ ਬੱਚੀ ਨੂੰ ਬਚਾਉਣ ਦੇ ਲਈ ਭੀਖ ਵੀ ਮੰਗਦੀ ਹੈ, ਪਰ ਇਹ ਜ਼ਾਲਮ ਪਿਓ ਉਸਦੀ ਇੱਕ ਵੀ ਨਹੀਂ ਸੁਣਦਾ ਤੇ ਇਹ ਮੌਕੇ ਤੋਂ ਫਿਰ ਚਲੇ ਜਾਂਦੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਪਿਓ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਾਰ ਦਫ਼ਤਰ ਕਾਰੋਬਾਰ ਦੇ ਅਨਮੋਲ ਵੀਰੇ।
ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਵੇਖ ਲਿੱਤੇ ਸੀ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਆਪਣੀ ਪ੍ਰੀਤ।
ਕੌਣ?
ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ ਪੁੱਤ ਸਮਝ ਜਾ, ਮੈਂ ਕਿਹਾ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦੋਂ ਮੈਂ ਉਸ ਦਿਨ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਕਰੋ।
ਕਿਹੜੀ ਨਹਿਰਾਂ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਬਸਤੀ ਤੋਂ ਅਗਲੇ ਪਾਸੇ।
ਤਾਂ ਕਿਵੇਂ ਸੱਟਿਆ? ਕੋਈ ਹੱਥ ਹੁੱਥ ਬੰਨੇ?
ਹਾਂਜੀ ਹਾਂਜੀ, ਮੈਂ ਆਪ ਹੀ।
ਜਿਹੜਾ ਨਹਿਰ ਦੇ ਵਿੱਚ ਅਹ, ਸੱਟਿਆ ਜੀ, ਉਹਦੇ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ?
ਹਾਂ, ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਹਨੇ ਅ, ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ। ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਰਿਲੇਟਿਵਸ ਵੱਲੋਂ, ਉਹਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ, ਉਸ ਨੂੰ ਵੈਰੀਫਾਈ ਕੀਤਾ ਤਾਂ ਆਹ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀਆਂ ਡਿਸਪੈਚ ਕੀਤੀਆਂ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਤੇ ਜਿਹੜਾ ਇਸ ਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ, ਜਿਹੜੇ ਆਪ- ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸਿੱਟਤਾ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੀ ਕਾਰਨ ਰਿਹਾ ਸਰ? ਕਾਰਨ ਕੀ ਰਿਹਾ?
ਸਰ, ਕੀ ਕਾਰਨ ਆਏ ਸਾਹਮਣੇ?
ਉਹ ਜਿਹੜਾ ਉਹ ਪੁੱਛਗਿੱਛ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ, ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਮਾਮਲਾ ਦਰਜ ਹੋ ਗਿਆ?
ਕਿੰਨੇ ਸਾਲ ਦੀ ਸਰ ਲੜਕੀ ਹੈਗੀ ਸੀਗੀ?
ਲੜਕੀ ਕਰੀਬ ਉੱਨੀ ਵੀਹ ਸਾਲ ਦੀ।
ਮਾਮਲਾ ਦਰਜ ਕਰਤਾ ਸਰ?
ਹਾਂਜੀ, ਕੇਸ ਰਜਿਸਟਰ ਹੋ ਗਿਆ, ਮਰਡਰ ਦਾ ਕੇਸ ਰਜਿਸਟਰ ਕੀਤਾ ਤੇ ਉਹ ਅਰੈਸਟ ਕਰ ਲਿਆ।
ਅਰੈਸਟ ਹੋਏ ਸਰ?
ਸਰ, ਡੈੱਡ ਬੋਡੀ ਮਿਲ।